ਹਾਂਜੀ ਦੋਸਤੋ, ਇੱਕ ਆਪਣੇ ਕੋਲ ਪ੍ਰਾਪਰਟੀ ਹੋਰ ਆਈ ਆ। ਇਹ ਆਈ ਆ ਆਪਣੇ ਕੋਲ ਨਿਊ ਬੱਸ ਸਟੈਂਡ ਦੇ ਲ- ਜਮੀ ਲਵੇ ਤੋਂ, ਗੋਬਿੰਦ ਬਾਗ। ਇਹ ਸਾਹਮਣੇ ਤੁਹਾਨੂੰ ਪ੍ਰਾਪਰਟੀ ਦੇਖ ਸਕਦੇ ਹੋ। ਇੱਧਰਲੇ ਪਾਸੇ ਹੈਗੀ ਆ ਕੋਰਨਰ ਦਾ ਪਲਾਟ ਹੈ, ਪੱਚੀ ਫੁੱਟ। ਇੱਧਰ ਲੱਗਦੇ ਵੀਹ ਫੁੱਟ ਸੜਕ ਤੇ ਇੰਟਰਲੋਕ ਟਾਇਲ ਲੱਗੀ ਹੋਈ ਆ, ਇੱਧਰ ਵੀ ਲੱਗੀ ਹੋਈ ਆ। ਪੱਕੀ ਸੜਕਾਂ ਨੇ ਪੂਰੀਆਂ। ਇੱਧਰ ਨੂੰ ਪਿੱਛੇ ਨੂੰ ਹੈਗਾ ਜੀ ਚੁਰੰਜਾ ਫੁੱਟ, ਡੇਢ ਸੌ ਗਜ ਦਾ ਪਲਾਟ ਹੈ। ਜੇ ਕਿਸੇ ਨੇ, ਇਹਦੇ ਦੋ ਰਜਿਸਟਰੀਆਂ ਨੇ ਪਲਾਟ ਦੀਆਂ, ਜੇ ਤੁਸੀਂ ਨੇ ਹਾਫ ਹਾਫ ਲੈਣਾ ਤਾਂ ਵੀ ਮਿਲ ਸਕਦਾ। ਤੇ ਵਿੱਚ ਕੁਝ ਬਣਿਆ ਵੀ ਹੋਇਆ, ਪਿੱਛੇ ਦੋ ਕਮਰੇ ਬਣੇ ਹੋਏ ਨੇ, ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾ ਦੇਣਾ ਜ਼ੂਮ ਕਰਕੇ। ਹਾਂ, ਚਾਰ ਦੀਵਾਰੀ ਸਾਰੀ ਹੋਈ ਪਈ ਆ ਚਾਰ ਪਾਸੇ। ਪੂਰਾ ਵਧੀਆ ਸਟੈਂਡਰਡ ਦਾ ਏਰੀਆ ਤੇ ਬੱਸ ਸਟੈਂਡ ਤੋਂ ਪੂਰਾ ਅੱਧਾ ਪੌਣਾ ਕਿਲੋਮੀਟਰ ਹੀ ਆ। ਤੇ ਦੇਖ ਸਕਦੇ ਹੋ ਤੁਸੀਂ ਦੋਨੇ ਪਾਸੇ ਸੜਕਾਂ, ਅਠਾਰਾਂ ਫੁੱਟ ਇੱਧਰਲੀ ਸੜਕ ਹੈ, ਵੀਹ ਫੁੱਟ ਇੱਧਰਲੀ ਸੜਕ ਹੈ। ਤੇ ਸੀਵਰੇਜ ਤੇ ਪੂਰਾ ਹੋਲ, ਮੇਨ ਹੋਲ ਪਏ ਹੋਏ ਨੇ, ਕਨੈਕਸ਼ਨ ਸਾਰੇ ਮਿਲੇ ਹੋਏ ਨੇ। ਤੇ ਪੂਰਾ ਇੱਧਰ ਵੀ ਰਿਹਾਇਸ਼ੀ ਏਰੀਆ ਪੂਰਾ। ਦੇਖੋ, ਕੋਠੀਆਂ ਕੋਠੀਆਂ ਸਾਰੀਆਂ ਵਧੀਆ ਪਈਆਂ ਹੋਈਆਂ ਨੇ। ਹਾਂ ਹਾਂ ਸਾਰੇ ਪਾਸੇ ਘਰ ਪੂਰੇ ਵਧੀਆ ਬਣੇ ਹੋਏ ਨੇ ਤੇ ਮੇਨ ਰੋਡ ਦਿੱਤੀ ਹੈ ਇਹ। ਕਿਸੇ ਨੇ ਵੀ ਲੈਣਾ ਹੈਗਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਕਿਸੇ ਨੂੰ ਤੁਸੀਂ ਅੰਦਰ ਦਿਖਾਉਣਾ, ਤੁਹਾਨੂੰ ਅੰਦਰ ਦਿਖਾ ਦਿੰਦਾ। ਵਿੱਚ ਦੇਖੋ, ਭਰਤ ਭੁਰਤ ਚੰਗੀ ਪਾਈ ਹੋਈ ਆ। ਪਿੱਛੇ ਦੋ ਕਮਰੇ ਬਣੇ ਹੋਏ ਨੇ ਤੇ ਤੁਸੀਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇਹ ਪਲਾਟ ਸੇਲ ਹੈ, ਠੀਕ ਹੈ ਜੀ। ਜਿਹੜਾ ਕਿ ਤੁਸੀਂ ਇਹ ਪਲਾਟ ਦੇਖ ਰਹੇ ਹੋ ਤੇ ਸਾਹਮਣੇ ਨਾ ਇੱਕ ਸਕੀਮ ਕੱਟੀ ਹੈ, ਨਵੀਂ ਸਕੀਮ ਕੱਟੀ ਹੈ ਤੇ ਇੱਧਰਲੀ ਸਾਈਡ ਉਹ ਬਾਈ ਹਜ਼ਾਰ ਰੁਪਇਆ ਗਜ ਕੱਟੀ ਹੋਈ ਸਕੀਮ। ਤੇ ਜਿਹੜੀ ਇਹ ਇੱਧਰਲੇ ਪਾਸੇ ਇਹ ਕਹਿੰਦੇ ਅਸੀਂ ਪ੍ਰਾਪਰਟੀ ਸੇਲ ਕਰਨੀ ਆ, ਇਹ ਪੂਰੀ ਡਿਮਾਂਡ ਤੀਹ ਲੱਖ ਰੁਪਏ ਦੀ ਆ, ਠੀਕ ਹੈ ਜੀ। ਤੇ ਤੁਸੀਂ ਉੱਪਰ ਨੰਬਰ ਚੱਲ ਰਿਹਾ, ਸਾਨੂੰ ਕਾਲ ਕਰੋ, ਪੁੱਛ ਸਕਦੇ ਹੋ ਤੇ ਅਸੀਂ ਤੁਹਾਨੂੰ ਪ੍ਰਾਪਰਟੀ ਦਿਖਾ ਵੀ ਦੇਵਾਂਗੇ। ਤੇ ਆਪਣੀ ਵੀਡੀਓ ਨੂੰ ਕਰੋ ਸ਼ੇਅਰ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।